ਕਰੋੜਾਂ ਅਰਬਾਂ ਖਰਬਾਂ 'ਚ ਖੜ੍ਹੇ ਨੇ ਸਾਡੇ ਕੋਲੇ ਜਹਾਜ਼ ਸੱਜਣਾ। ਆਜੋ ਫਿਰ ਕਰੀਏ ਗੱਲਬਾਤ ਆਪਾਂ ਜਹਾਜ਼ ਬਾਰੇ, ਤੁਹਾਨੂੰ ਦਿਖਾਈਏ ਅੱਜ। ਤੇ ਮਗਰਲੇ ਪਾਸੇ ਵੀ ਗੋਲ ਜਿਹੀ ਪੂੰਛ ਹੁੰਦੀ ਆ, ਉਹ ਹਲੇ ਜੋੜਨ ਵਾਲੀ, ਉਹ ਸਾਈਡਾਂ ਤੇ ਪਈ ਆ ਹਲੇ ਉਹ। ਤੇ ਬਈ ਕਿਆ ਬਾਤਾਂ ਹੀ ਹੋਈਆਂ ਪਈਆਂ ਨੇ, ਹਨਾ। ਇਹ ਮੁੱਲਾਂਪੁਰ ਰੋਡ ਦੇ ਉੱਤੇ ਆ, ਲੁਧਿਆਣੇ ਤੋਂ ਮੁੱਲਾਂਪੁਰ ਰੋਡ ਦੇ ਉੱਤੇ, ਮੁੱਲਾਂਪੁਰ ਲੰਘ ਕੇ ਬੱਦੋਵਾਲ ਤੋਂ ਪਹਿਲਾਂ ਪਹਿਲਾਂ, ਬੱਦੋਵਾਲ ਛਾਉਣੀ ਤੋਂ ਪਹਿਲਾਂ ਪਹਿਲਾਂ ਉੱਥੇ ਇਹ ਜਹਾਜ਼ ਰੱਖਿਆ। ਸੁਣਿਆ ਵੀ ਇਹਦੇ ਪਹਿਲਾਂ ਵੇਰਕਾ ਪਲਾਂਟ ਦੇ ਮੂਹਰੇ ਰੱਖਿਆ ਹੁੰਦਾ ਸੀ, ਉਹੀ ਜਹਾਜ਼ ਕਹਿੰਦੇ ਵੀ ਇੱਥੇ ਇਹਨਾਂ ਨੇ ਸ਼ਿਫਟ ਕੀਤਾ ਹੋਇਆ ਵਾ। ਕੋਈ ਸੈਟਿੰਗ ਬੈਟਿੰਗ ਕਰਨ ਵਾਲੀ ਹੋਊ ਹੁਣ ਜਾਂ ਇੱਥੇ ਹੋਟਲ ਵਗੈਰਾ ਨਵਾਂ ਬਣਾਉਣਾ ਹੋਊਗਾ ਇਹਨਾਂ ਨੇ, ਇੱਥੇ ਕਰਨਾ ਹੋਊ ਕੋਈ ਸੈਟਿੰਗ ਵੈਟਿੰਗ, ਹਨਾ। ਤੇ ਥੱਲੇ ਵਾਲੇ ਫਰਮਿਆਂ ਤੇ ਖੜ੍ਹਾ ਕੀਤਾ ਹੋਇਆ ਵਾ। ਫੁਰਜੇ ਲਾਹ ਕੇ ਰੱਖੇ ਪਏ ਆ ਸਾਈਡਾਂ 'ਤੇ, ਫਰ ਨਹੀਂ ਹੁੰਦੇ ਜਿਹਦੇ ਨਾਲ ਜਹਾਜ਼ ਚੜ੍ਹਨਾ ਹੁੰਦਾ ਜਿਵੇਂ, ਉਹ ਫਰ ਸਾਰੇ ਆ ਪਿਆ, ਮੂਹਰਲਾ ਹਿੱਸਾ ਪਿਆ ਪੂੰਛ ਜੀ, ਤੇ ਆਹ ਇਹਦੇ ਫਰ ਪਏ ਜਿੱਥੇ ਇੰਜਣ 'ਚ ਚੱਲਦੇ ਹੁੰਦੇ ਜਿੱਥੇ ਨਾ, ਇਹ ਸਾਰਾ ਇੱਥੇ ਪਿਆ ਰੱਖਿਆ ਉਹਦਾ। ਤੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਆ, ਜੇ ਚੜ੍ਹਿਆ ਗਿਆ ਤਾਂ ਬਈ ਦੇਖਦੇ ਆ ਨਾ ਕੋਈ ਨਾ ਕੋਈ ਹੱਲ ਕਰਕੇ, ਵਿੱਚੋਂ ਕਿਹੋ ਜਿਹਾ ਹੁੰਦਾ ਦੇਖਦੇ ਆ ਯਾਰ। ਜੈਜੀ ਏਅਰਲਾਈਨਸ ਲਿਖਿਆ ਹੋਇਆ ਉੱਤੇ। ਤੇ ਆਹ ਮੂਹਰਲੇ ਪਾਸੇ ਵਾਲਾ ਆ ਗਿਆ ਜਿਹੜਾ ਉਹ ਪਿਆ ਥੱਲੇ ਆਹ, ਹਨਾ, ਵਿੰਡ ਸ਼ੀਲਡ ਦੇ ਮੂਹਰੇ ਲੱਗਿਆ ਹੁੰਦਾ ਜਿਹੜਾ ਉਹ, ਜਿਵੇਂ ਉਹ ਮੂਹਰੇ ਸੀਟ ਜਿਹੀ ਹੈਗੀ ਉਹਦੇ ਮੂਹਰੇ ਲੱਗਿਆ ਹੋਇਆ ਜਿਵੇਂ। ਤੇ ਬਾਕੀ ਆਹ ਇਹਦਾ ਜੈਕ ਦੇਖੋ, ਆਹ ਟਾਇਰਾਂ ਵਾਲਾ ਮੂਹਰਲਾ, ਜਿਹੜੇ ਮੂਹਰਲਾ ਜੈਕ ਖੁੱਲ੍ਹ ਕੇ ਟਾਇਰ ਲੱਗ ਜਾਂਦੇ ਨੇ ਥੱਲੇ ਆ ਜਾਂਦਾ ਦਾ ਜੈਕ। ਇਹਦਾ ਯਾਰ ਭਾਰਾ ਵੀ ਬਹੁਤ ਹੋਊਗਾ, ਡਰ ਜਿਹਾ ਵੀ ਲੱਗੀ ਜਾਂਦਾ ਥੱਲੇ ਜਾਣ ਤੋਂ ਇਹਦੇ। ਤੇ ਆਹ ਥੱਲੇ ਜੈਕ ਜਿੱਥੇ ਟਾਇਰ ਨਹੀਂ ਲੱਗੇ ਹੁੰਦੇ, ਦੋ ਚਾਰ ਟਾਇਰ ਲੱਗੇ ਹੁੰਦੇ ਜੈਕ ਵਾਲੇ, ਉਵੇਂ ਆਹ ਸਿਸਟਮ ਜਿਹਾ ਪਿਆ ਵਾ। ਪ੍ਰੈਸ਼ਰ ਪ੍ਰੂਸ਼ਰ ਪਿਆ, ਉਵੇਂ ਪਾਈਪ ਲੱਗੇ ਪਏ ਨੇ ਯਾਰ, ਕਿਆ ਬਾਤਾਂ ਹੀ ਆ ਬਾਈ ਯਾਰ, ਹਨਾ। ਤੇ ਬਾਕੀ ਆਹ ਹਿੱਸਾ ਮੂਹਰਲੇ ਵਾਲਾ, ਮੂਹਰਲੀ ਪੂੰਛ ਜੀ ਦੇਖ ਲਓ ਕਿਵੇਂ ਆ ਸਾਰਾ ਕੁਛ ਹੀ ਬਈ ਯਾਰ, ਕਿਆ ਬਾਤਾਂ ਹੀ ਆ ਬਈ। ਪ੍ਰੈਸ਼ਰ ਪ੍ਰੂਸ਼ਰ ਜੇ ਆ, ਬ੍ਰੇਕ ਸਿਸਟਮ ਜੇ ਹੋਣਗੇ, ਆ ਪੈਡਲ ਪੂਡਲ ਜੇ, ਸਾਰਾ ਕੁਝ ਪ੍ਰੈਸ਼ਰ ਹੀ ਆ। ਨਿਆਜ਼ਲਾਂ ਵਗੈਰਾ ਸਾਰੀਆਂ ਉੱਪਰ ਖੁੱਲ੍ਹੀਆਂ, ਪਾਈਪ ਚੱਲਦੇ ਆ, ਉਹ ਵਾਇਰਿੰਗ ਪਈ ਆ ਸਾਰੀ ਉੱਪਰ ਉਵੇਂ। ਉਹ ਫੇਰ ਪਾਈਪ, ਛੋਟੇ ਛੋਟੇ ਪਾਈਪ ਨੇ, ਬਾਹਲੇ ਬਰੀਕ ਬਰੀਕ ਪਾਈਪ ਆ। ਪ੍ਰੈਸ਼ਰ ਇੰਨਾ ਕਿਵੇਂ ਬਣਦਾ ਹੋਊ ਯਾਰ ਬਈ ਇਹਨਾਂ ਦੇ ਵਿੱਚ, ਹਨਾ। ਸਾਰੀ ਟੈਕਨੋਲੋਜੀ ਦੀ ਚੀਜ਼ ਆ ਨਾ, ਐਵੇਂ ਤਾਂ ਨਹੀਂ 700-700, 800-800 ਕਰੋੜ ਦੇ ਇਹ ਹੁੰਦੇ ਹਨਾ, 500-500 ਕਰੋੜ ਦੇ, ਹਜ਼ਾਰ ਹਜ਼ਾਰ ਕਰੋੜ ਦੇ ਹਨਾ, 700, 800-800, 800 ਕਰੋੜ ਦੇ ਹੋ ਗਏ, ਕੋਈ ਉਦੋਂ ਬਾਅਦ ਜ਼ਿਆਦਾ ਵੱਡੇ ਆ, ਕੋਈ ਮਹਿੰਗਾ ਕੋਈ ਸਸਤਾ ਵੀ ਹੈ ਨਾ, ਇੱਦਾਂ ਹਨਾ। ਚਲੋ ਆ ਜਾਓ ਦੇਖੀਏ ਵੀ ਹਿਲਦਾ ਵੀ ਹਿਲਦਾ ਜੁਗਾੜ ਜਿਹਾ ਸਾਰਾ ਹਿਲਦਾ ਵੀ ਹਿਲਦਾ ਵੀ। ਇਹ ਐਂ ਤਾਹਾਂ ਨੂੰ ਇਕੱਠਾ ਹੋ ਜਾਂਦਾ ਉਦੋਂ, ਇਹ ਇੱਥੇ ਨੂੰ ਆ ਜਾਂਦਾ ਹੁੰਦਾ ਤਾਹਾਂ ਨੂੰ ਇਕੱਠਾ ਹੋ ਕੇ ਸਾਰਾ ਇਹ ਸਾਰਾ ਜੈਕ ਜਿਹਾ, ਤੇ ਸਾਰਾ ਜੈਕ ਜਿਵੇਂ ਆਹ ਇਕੱਠਾ ਹੋ ਕੇ ਉੱਥੇ ਤਾਹਾਂ ਨੂੰ ਚੜ੍ਹ ਜਾਂਦਾ ਹੁੰਦਾ ਇਹ, ਚੜ੍ਹ ਕੇ ਦੁਬਾਰਾ ਫੇਰ ਥੱਲੇ ਚਲਾ ਜਾਂਦਾ ਵਾ। ਜਦੋਂ ਥੱਲੇ ਲਾਹੁਣਾ ਹੁੰਦਾ ਜਹਾਜ਼ ਨੂੰ, ਉਦੋਂ ਇਹ ਪ੍ਰੈਸ਼ਰ ਥੱਲੇ ਸੁੱਟ ਦਿੰਦੇ ਆ, ਚਾਰੇ ਟਾਇਰ ਉਦੋਂ ਚੱਕ ਕੇ ਇਹਦੇ ਕੰਮ ਕਰਨ ਲੱਗ ਜਾਂਦੇ। ਟਾਇਰ ਵੀ ਵਾਹਵਾ ਉੱਚੇ ਹੁੰਦੇ ਨੇ, ਕਾਫੀ ਉੱਚੇ ਹੁੰਦੇ ਨੇ। ਤੇ ਆਮ ਫਿਲਮਾਂ ਫੁਲਮਾਂ 'ਚ ਆਪਾਂ ਦੇਖਦੇ ਹੁੰਦੇ ਹਾਂ ਨਾ, ਤੇ ਅੱਜ ਆਪਾਂ ਕੋਲੇ ਖੜ੍ਹ ਕੇ ਦੇਖਣ ਲੱਗੇ ਹੋਏ ਆ। ਚਲੋ ਵੀ ਚੱਲ ਲੰਘਦੇ ਕਈ ਵਾਰ, ਕਈ ਵਾਰ ਦੇਖਿਆ ਵੀ ਲੰਘਦੇ ਲੁਧਿਆਣੇ ਵੱਲ ਜਾਂਦਿਆਂ ਨੂੰ, ਤੇ ਅੱਜ ਦੇਖ ਲਿਆ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਤੇ ਤੁਹਾਨੂੰ ਪਰਲੀ ਸਾਈਡ ਵੀ ਦਿਖਾਉਂਦੇ ਆ, ਸਾਰੀ ਦਿਖਾਵਾਂਗੇ। ਤੇ ਬਾਕੀ ਫਰਮਿਆਂ ਦੇ ਉੱਤੇ ਰੱਖਿਆ ਹੋਇਆ ਯਾਰ ਬਾਈ ਜੁਗਾੜ ਵਾਹਵਾ ਸਿਸਟਮ ਆ ਵਿੱਚੋਂ ਯਾਰ ਬਈ, ਇਹਦੇ ਵਿੱਚ ਵਾਹਵਾ ਕੁਛ ਆ ਬਾਈ। ਆਹ ਤੁਹਾਨੂੰ ਦਿਖਾਉਂਦਾ ਜ਼ੂਮ ਕਰਕੇ, ਵਿੱਚ ਪੈਪ ਪੂਪ ਲਾਈਨ ਸਾਰੀ ਵਾਹਵਾ ਕੁਛ ਆ ਵਿੱਚ ਕੀਤਾ ਹੋਇਆ ਸਿਸਟਮ ਬਾਈ। ਜਿਵੇਂ ਉਹ ਮੂਹਰਲੀ ਪੈਸੇਂਜਰ ਹੋ ਗਿਆ, ਮੂਹਰਲੇ ਪਾਸੇ ਵਾਲੇ ਪੈਸੇਂਜਰ ਬਾਰੀ ਹੋ ਗਈ। ਤੇ ਇੱਥੇ ਪੌੜੀਆਂ ਵਗੈਰਾ ਲਾ ਲੈਂਦੇ ਨੇ, ਉਹ ਹਵਾ ਵਾਲੀਆਂ ਵੀ ਲੱਗ ਜਾਂਦੀਆਂ, ਏਅਰ ਵਾਲੀ ਵੀ ਲੱਗ ਜਾਂਦੀ, ਦੂਜੀਆਂ ਪੌੜੀਆਂ ਵੀ ਲੱਗ ਜਾਂਦੀਆਂ, ਲੋਹੇ ਵਾਲੀਆਂ ਵੀ। ਤੇ ਉਤਰਦੇ ਆ। ਫਿਲਹਾਲ ਤਾਂ ਇਹ ਇੱਦਾਂ ਹੀ ਰੱਖਿਆ ਹੋਇਆ ਵਿਚਾਰਾ ਫਰਮਿਆਂ ਦੇ ਉੱਤੇ ਹਨਾ, ਐਂਗਲ ਉਂਗਲਾਂ ਦੇ ਉੱਤੇ ਰੱਖਿਆ ਹੋਇਆ ਫਰਮੇ ਬਣਾ ਕੇ, ਵੀ ਹਿੱਲੇ ਜੁੱਲੇ ਨਾ, ਵੀ ਗਾਂਹ ਇਹਨਾਂ ਨੇ ਹੋਟਲ ਵਗੈਰਾ ਹੋਰ ਬਣਾਉਣਾ ਹੋਊਗਾ ਹਲੇ। ਤੇ ਵਿੱਚੋਂ ਵੀ ਕਾਫੀ ਕੁਛ ਆ। ਦੂਜੀ ਸਾਈਡ ਵੀ ਚੱਲ ਕੇ ਦੇਖਦੇ ਆ। ਤੇ ਬਈ ਫਿਲਮਾਂ 'ਚ ਦਿਖਾਉਂਦੇ ਹੁੰਦੇ ਨਾ ਵੀ ਜਹਾਜ਼ ਬਹੁਤ ਲੰਬਾ ਹੁੰਦਾ, ਐਂ ਹੁੰਦਾ ਨਾ, ਪਰ ਆਪਾਂ ਅੱਜ ਲਾਈਵ ਦੇਖਿਆ ਵਾ, ਜਾਣੀ ਕੋਲੇ ਖੜ੍ਹ ਕੇ ਜਮਾਂ। ਏਅਰਪੋਰਟ ਤੇ ਆਪਾਂ ਬਥੇਰੀ ਵਾਰ ਦੇਖੇ ਨੇ, ਇਹ ਨਹੀਂ ਗੱਲ ਵੀ ਏਅਰਪੋਰਟ ਤੇ ਦੇਖੇ ਨਹੀਂ, ਪਰ ਏਅਰਪੋਰਟ ਤੇ ਵੀ ਆਪਾਂ ਦੂਰ ਹੀ ਖੜ੍ਹ ਕੇ ਦੇਖਦੇ ਆ ਨਾ। ਹੁਣ ਤਾਂ ਆਪਾਂ ਜਮਾਂ ਕੋਲੇ ਨੂੰ ਆਪਾਂ ਹੱਥ ਵੀ ਲਾ ਲਿਆ, ਸਾਰਾ ਕੁਝ ਕਰਕੇ ਦੇਖ ਲਿਆ। ਬਾਕੀ ਬਹੁਤ ਲੰਬੇ ਆ ਯਾਰ ਬਾਈ, ਲੰਬੇ ਹੀ ਬਹੁਤ ਨੇ ਜਹਾਜ਼। ਇੱਦੋਂ ਵੀ ਲੰਬੇ ਹੁੰਦੇ ਹੋਣਗੇ ਤਾਂ ਹਲੇ 300 ਵਾਲੀ ਮੰਨ ਲਓ, 300 ਸਵਾਰੀ ਵਾਲਾ ਹੋਊਗਾ, 250 ਵਾਲਾ ਵੀ 300 ਵਾਲਾ ਹੋਊ, ਕਿਸੇ ਦੇ 400 ਸਵਾਰੀ ਵੀ ਬਹਿੰਦੀ ਆ। ਇਹ ਸਾਰੇ ਇੱਦਾਂ ਹੀ ਪਿਆ। ਬਾਕੀ ਆਹ ਇਹਦਾ ਇੱਧਰੋਂ ਮਲਬਾ ਕਲਟੀਵੇਟਰ ਜੇ ਸਾਰੇ ਇਹਦੇ ਪਏ ਨੇ, ਆਹ ਫਰ ਫੂਰ ਜੇ ਪਏ ਆਹ ਬਾਈ। ਇਹ ਫਰਾਂ ਦੇ ਸਾਰੇ ਮੁੜਦਾ ਮੁੜਦਾ ਹੁੰਦਾ ਨਾ, ਕਟਾਈ ਜੀ ਕਰਦਾ ਹੁੰਦਾ। ਪਿਆ ਤਾਂ ਬਹੁਤ ਕੁਛ ਆ ਇਹਦਾ। ਲਓ। ਚੱਕ ਪਤਾ ਨਹੀਂ ਕਾਹਤੋਂ ਲਿਆਂਦਾ ਬਾਈ ਇਹਨਾਂ ਨੇ, ਪਤਾ ਨਹੀਂ ਕੀ ਚੱਕਰ ਪੈ ਗਿਆ। ਜਾਂ ਤਾਂ ਇਹਦੀ ਇੱਥੇ, ਜਾਂ ਤਾਂ ਇਹਨੂੰ ਇੱਥੇ ਹੀ ਸੈੱਟ ਬੈਟਿੰਗ ਕਰਕੇ ਇੱਥੇ ਪਿੱਛੇ ਬਣਾਉਣਾ ਹੋਊਗਾ ਸ਼ਾਇਦ। ਕਹਿੰਦੇ ਹੋਣਗੇ ਵੀ ਇਹ ਰੋਡ ਦੇ ਉੱਤੇ ਨੂੰ ਬਣਾਉਣਾ, ਰੋਡ ਦੇ ਉੱਤੇ ਨੂੰ ਆ ਜਾਂਦਾ। ਪਰ ਇਹ ਪਹਿਲਾਂ ਨਹਿਰ ਦੇ ਕੋਲ ਨੂੰ ਹੁੰਦਾ ਸੀ ਇਹ। ਵੀ ਸੁਣਿਆ ਵਾ ਕਹਿੰਦੇ ਵੀ ਉੱਥੋਂ ਚੱਕ ਕੇ ਇੱਥੇ ਲਿਆਂਦਾ, ਇਹ ਉਹੀ ਆ, ਇਹ ਵੇਰਕਾ ਵਾਲਾ ਹੀ ਆ। ਵੀ ਪਹਿਲਾਂ ਮੈਨੂੰ ਇਹ ਸੀਗਾ ਵੀ ਜਿਹੜਾ ਵੇਰਕੇ ਵਾਲਾ ਵੀ ਕਿਤੇ ਵੀ ਹੋਰ ਪਾਸੇ ਲੈ ਕੇ ਜਾ ਕੇ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਫਿੱਟ ਕਰਤਾ, ਪਰ ਨਹੀਂ, ਉਹ ਇੱਥੇ ਹੀ ਆ ਗਿਆ ਇਹ। ਤੇ ਮੈਨੂੰ ਲੱਗਦਾ ਵੀਰਾਂ ਨੇ ਇੱਥੇ ਮਤਲਬ ਇਹਦੀ ਰਿਪੇਅਰ ਕਰਕੇ ਇੱਥੋਂ ਪੂਰਾ ਵਧੀਆ ਬਣਾ ਕੇ ਇਹਨਾਂ ਨੇ ਯਾਨੀ ਕਿ ਇੱਥੋਂ ਦੁਬਾਰਾ ਹੋਟਲ ਵਗੈਰਾ ਉਹਦਾ ਚਾਲੂ ਕਰਨਾ ਹੋਊਗਾ, ਐਵੇਂ ਕਹਿ ਲਈਏ ਨਾ। ਉਹ ਯਾਰ ਬਾਈ ਪਿਆ ਤਾਂ ਯਾਰ ਪੈਪਾਂ ਪੂਪਾਂ ਜਿਹੀਆਂ ਬੜੀਆਂ ਸਸਤਾ ਤਕੜਾ ਯਾਰ ਬਾਈ ਯਾਰ, ਕਿਆ ਬਾਤ ਹੈ ਯਾਰ। ਪੈਪ ਪੂਪ ਜੇ ਕਹਿ ਜਾਵੇ ਕਦੋਂ ਡਰ ਜਿਹਾ ਲੱਗਦਾ ਬਾਈ ਕੋਲੇ ਘਾਹ ਜਿਹੇ 'ਚ ਜਾਣ ਚ ਬਾਈ। ਆਹ ਪੈਪਾਂ ਪੂਪਾਂ ਚੈੱਕ ਕਰ ਲਓ ਇਹਦੀਆਂ ਵਿਚਲੀਆਂ। ਆਹ ਪਿਆ ਕੁਛ ਇਹਦਾ ਸਮਾਨ ਜਾ ਘਾਹ ਜਿਹੇ 'ਚ ਬਾਹਲਾ ਪਰੋਂ ਆ ਨਾ। ਤੁਹਾਨੂੰ ਕੋਲੇ ਕਰਕੇ ਦਿਖਾ ਦਿੰਦੇ ਇੱਥੇ ਜ਼ੂਮ ਜਿਹੇ 'ਚ।
ਜਹਾਜ਼ ਲੰਬਾ ਨਾ, ਓਨੇ ਹੀ ਬਾਈ ਆ ਫਰ ਜੇ ਵੀ ਲੰਬੇ ਆ ਇਹਦੇ। ਉਹ ਉੱਥੋਂ ਸ਼ੁਰੂ ਹੋ ਜਾਂਦਾ ਫਰ, ਉਹ ਉੱਥੋਂ ਦੇਖ ਲਓ ਫਰ, ਉਹ ਪਰਲੇ ਪਾਸੇ ਉਹ ਖੂੰਜੇ ਜਿਹੇ 'ਚ ਉਹਦੇ ਇੱਥੋਂ ਸ਼ੁਰੂ ਹੋ ਕੇ ਫਰ ਤੇ ਆਹ ਪਿਆ ਜੀ ਫਰ ਦੇਖ ਲਓ, ਇੱਥੇ ਆ ਕੇ ਸਮਾਪਤ ਹੁੰਦਾ ਫਰ। ਆਹ ਇਹਦਾ ਟਾਇਰ ਜਿਹਾ ਪਿਆ ਇੱਕ ਮੂਹਰਲਾ, ਦੂਜਾ ਵੀ ਟਾਇਰ ਪਿਆ ਵਾ, ਟਾਇਰਾਂ ਵਾਲਾ ਹਿੱਸਾ ਵੀ ਵਿੱਚ ਹੀ ਪਿਆ ਨਾਲ ਹੀ ਇਹਦੇ। ਆਹ ਫਰ ਜੇ ਆ ਦੂਜੇ ਵੀ, ਫਰ ਹੀ ਬਾਹਲੇ ਲੰਬੇ ਲੰਬੇ ਆ। ਜਿੱਡਾ ਬਾਈ ਜਹਾਜ਼ ਆ ਓਡਾ ਹੀ ਬਾਈ ਫਰ ਪਏ ਨੇ ਯਾਰ। ਆਹ ਇੱਧਰਲੇ ਪਾਸੇ ਜਿਹੜੀ ਮੂਹਰਲਾ ਹਿੱਸਾ ਜਿਹਾ ਦੇਖ ਲਓ, ਇਹਦੀ ਪੂੰਛ ਜਿਹੀ ਵਾਲਾ ਕਿੱਦਾਂ ਕਿਹੋ ਜਿਹਾ ਲੱਗਦਾ ਭਲਾ। ਸਪਰਿੰਗ, ਪ੍ਰੈਸ਼ਰ, ਪੈਪਾਂ ਵਗੈਰਾ ਆਹ ਕੁਛ ਹੀ ਆ ਬਾਈ। ਸਿਸਟਮ ਤਾਂ ਤਕੜਾ ਹੀ ਆ ਬਾਈ ਵਿੱਚ ਇਹਦੇ। ਅੰਦਰ ਨਹੀਂ ਜਾਇਆ ਜਾਣਾ ਬਾਈ, ਅੰਦਰ ਜਾਣਾ ਮੁਸ਼ਕਿਲ ਆ। ਤਾਂ ਕੋਸ਼ਿਸ਼ ਕਰਦੇ ਆ ਯਾਰ, ਜੇ ਕੋਈ ਬੰਦਾ ਮਿਲ ਜਾਂਦਾ ਨਾਲ, ਉਹ ਤੋਂ ਮਾਰਦਾ ਕਿਸੇ ਨੂੰ ਬਾਅਦ ਕੋਸ਼ਿਸ਼ ਕਰਦੇ ਆ ਵੀ ਜੇ ਇੱਥੋਂ ਅੰਦਰ ਚੜ੍ਹਿਆ ਜਾਵੇ, ਫੜ ਫੁੜ ਕੇ ਬੰਦਾ ਕਿਸੇ ਨੂੰ ਚੜ੍ਹਾ ਦੇਵੇ ਉੱਪਰ ਹਨਾ, ਤਾਂ ਵਿੱਚੋਂ ਦੇਖ ਕੇ ਆਈਏ ਯਾਰ ਬਾਈ, ਚੀਜ਼ਾਂ ਦੇਖਣ ਵਾਲੀਆਂ ਨੇ। ਤੇ ਬਾਕੀ ਆ ਟਾਇਰ ਵਗੈਰਾ ਦੇਖ ਲਓ ਇਹਨੂੰ ਹਨਾ, ਜਿਹਦੇ ਨਾਲ ਇਹ ਤੁਰਦੇ ਆ। Leader, light leader, light leader ਲਿਖਿਆ ਇਹਦੇ ਉੱਤੇ ਬਾਈ। ਇਹ ਤਾਂ ਮੈਨੂੰ ਲੱਗਦਾ ਜਾਂ ਤਾਂ ਬਾਅਦ ਚ ਬਦਲਿਆ ਹੋਊਗਾ ਤੇ ਜਾਂ ਬਾਈ ਇਹਦਾ ਹੋ ਸਕਦਾ ਓਰੀਜਨਲ ਹੀ ਹੋਵੇ, ਕਿਉਂਕਿ ਬੀਰ ਬੂਲ ਤਾਂ ਇਹਦਾ ਆਪਦਾ ਹੀ ਆ, ਕਿਉਂਕਿ ਸਾਰੇ ਪ੍ਰੈਸ਼ਰ ਇਹਦਾ, ਟਾਇਰ ਤਾਂ ਓਰੀਜਨਲ ਹੀ ਲੱਗਦਾ ਬਾਈ ਇਹਦਾ ਦੇਖਣ ਦਾ ਹਨਾ। ਤੇ ਬਾਕੀ ਐਵੇਂ ਤਾਂ ਨਹੀਂ ਕਹਿੰਦੇ ਜਹਾਜ਼ ਵਾਲਾ ਟਾਇਰ ਆ, ਹਾਂ ਆਹ ਵਜ੍ਹਾ ਨਹੀਂ ਕਹਿੰਦੇ ਬਾਈ ਇਹਨੂੰ। ਪ੍ਰੈਸ਼ਰ ਪ੍ਰੂਸ਼ਰ ਵੀ ਜੈਕ ਉਵੇਂ ਲੱਗੇ ਹੋਏ ਵਿੱਚ ਹੀ, ਪ੍ਰੈਸ਼ਰ ਪ੍ਰੂਸ਼ਰ ਪਏ ਆ ਸਾਰਾ ਕੁਛ। ਲੰਘੇ ਤਾਂ ਕਈ ਵਾਰ ਆ, ਅੱਜ ਸਬੱਬ ਨਾਲ ਦੁਬਾਰਾ ਫੇਰ ਟਾਈਮ ਜਿਹਾ ਮਿਲ ਗਿਆ ਸਾਰੇ ਦਾ 8 ਕੁ ਵਜੇ ਦਾ ਹੀ। ਤੇ ਮੈਂ ਕਿਹਾ ਚਲ ਬਾਈ ਦੇਖ ਲਈਏ, ਨਾਲੇ ਤੁਹਾਡੇ ਵਰਗੇ ਵੀਰ ਭਰਾਵਾਂ ਨੂੰ ਦਿਖਾ ਦਈਏ ਯਾਰ। ਏਅਰਪੋਰਟਾਂ ਤੇ ਫਿਲਮਾਂ 'ਚ ਤਾਂ ਉੱਦਾਂ ਬਹੁਤ ਦੇਖਿਆ, ਉੱਦਾਂ ਵੀ ਦੂਰ ਦੂਰ ਖੜ੍ਹ ਕੇ ਦੇਖਦੇ ਹੁੰਦੇ ਏਅਰਪੋਰਟਾਂ ਤੇ ਵੀ ਕਿਹੜਾ ਬਾਈ ਕੋਲੇ ਜਾਣ ਦਿੰਦੇ ਆ। ਤੇ ਹੁਣ ਤਾਂ ਚਲੋ ਫੇਰ ਕੁਦਰਤੀ ਚਲੋ ਆਪਾਂ ਜਮਾਂ ਹੀ ਕੋਲੇ ਜਾ ਕੇ। ਇੱਥੇ ਵੀਰ ਫਿਰਦਾ ਸੀ, ਉਹਨੂੰ ਪੁੱਛ ਲਿਆ, ਵੀਰ ਕਹਿੰਦਾ ਵੀ ਯਾਰ ਇਹ ਵੀ ਇਹ ਹੈਗਾ ਵੀ ਵੇਰਕਾ ਵਾਲਿਆਂ ਦਾ ਬਾਈ ਇਹ। ਉਹ ਮਿਲਕ ਪਲਾਂਟ ਜਿਹੜਾ ਮੂਹਰੇ ਲੱਗਾ ਹੋਇਆ ਸੀ ਨਹਿਰ ਦੇ ਕੋਲੇ, ਹੋਟਲ ਵਗੈਰਾ ਵਿੱਚ ਖੋਲ੍ਹਿਆ ਸੀ ਇਹਨਾਂ ਨੇ। ਤੇ ਹੁਣ ਇਹਨਾਂ ਨੇ ਮੁੱਲਾਂਪੁਰ ਰੋਡ ਦੇ ਉੱਤੇ ਲਿਆ ਕੇ ਰੱਖ ਲਿਆ, ਮੁੱਲਾਂਪੁਰ ਤੋਂ ਬੱਦੋਵਾਲ ਦੇ ਕੋਲੇ ਪਿਆ ਇਹ। ਤੇ ਮੁੱਲਾਂਪੁਰ ਤੋਂ ਜਾਣੀ ਕਿ ਬੱਦੋਵਾਲ ਰੋਡ ਦੇ ਉੱਤੇ ਆ। ਇੱਥੇ ਵੀ ਇਹਨਾਂ ਨੇ ਕੋਈ ਨਾ ਕੁਛ ਕਰਨਾ ਹੀ ਹੋਊਗਾ ਜਹਾਜ਼ ਦਾ ਨਾ, ਇੱਥੇ ਕੋਈ ਨਾ ਕੋਈ ਕਰਨਗੇ ਤਾਂ ਹੀ ਰੱਖਿਆ, ਤੇ ਰਿਪੇਅਰ ਵਗੈਰਾ ਕਰ ਲੈਣਗੇ। ਬਾਕੀ ਪਰ ਉਹ ਚੀਜ਼ਾਂ ਯਾਰ ਬਾਈ ਲਾਈਵ ਦੇਖਣ ਦੇ ਵਿੱਚ ਤੇ ਵੀਡੀਓ 'ਚ ਦੇਖਣ ਦੇ ਵਿੱਚ ਬਹੁਤ ਫਰਕ ਆ ਬਾਈ ਯਾਰ ਚੀਜ਼ ਦੇ। ਬਾਕੀ ਯਾਰ ਜਹਾਜ਼ ਬਾਈ ਜਹਾਜ਼ ਹੀ ਆ, ਬਹੁਤ ਲੰਬਾ ਬਾਈ ਆ ਹਨਾ। ਚੀਜ਼ਾਂ ਕਿਆ ਬਾਤਾਂ ਹੀ ਆ ਯਾਰ ਬਾਈ। ਐਰੋਪਲੇਨ, ਜਹਾਜ਼। ਥੋੜ੍ਹਾ ਡਰ ਲੱਗਦਾ ਥੱਲੇ ਜਾਂਦਿਆਂ ਨੂੰ ਬਾਈ ਇਹਦੇ ਹੈਲੋ ਦਾ ਯਾਰ, ਪਰ ਮੈਂ ਇਹ ਤੇ ਖੜਾ ਹੈ ਤਾਂ ਨਰੋਏ ਐਂਗਲ ਉਂਗਲ ਚੰਗੇ ਆ ਨਾ, ਤੇ ਪਰ ਫਿਰ ਵੀ ਡਰ ਤਾਂ ਬਈ ਡਰ ਹੀ ਆ। ਆ ਪੈਪ ਵਗੈਰਾ, ਇਹ ਬਾ ਦੂਜਾ ਪੈਪ ਹੋਊਗਾ।
ਸਾਫ ਸਫਾਈ ਵਾਲਾ। ਤੇ ਕਿਉਂ ਵਾਸ਼ਰੂਮ ਦੋ ਹੁੰਦੇ ਨੇ ਇਹਦੇ ਵਿੱਚ, ਇੱਕ ਮੂਹਰਲੀ ਸਾਈਡ ਨੂੰ ਹੁੰਦਾ ਵਾ, ਇੱਕ ਮਗਰਲੇ ਪਾਸੇ ਪੈਸੇਂਜਰਾਂ ਵਾਸਤੇ ਹੁੰਦਾ, ਇੱਕ ਗਾਂਹ ਵਾਲੇ ਪਾਸੇ ਨੂੰ ਹੁੰਦਾ, ਜਿਹੜੇ ਪਾਇਲਟ ਵਗੈਰਾ ਹੁੰਦੇ ਵੀਰ ਭਰਾ ਆਪਣੇ, ਉਹਨਾਂ ਦੇ ਲਈ ਹੁੰਦਾ ਇਹ ਜਿੱਦਾਂ ਬਣਾਇਆ ਹੋਇਆ ਸਿਸਟਮ ਸਾਰਾ। ਤੇ ਬਾਕੀ ਇਹਨਾਂ ਨੇ ਵਿੱਚ ਹੋਟਲ ਵਗੈਰਾ ਬਣਾਇਆ ਸੀ, ਇਹਨਾਂ ਨੇ ਮੋਡੀਫਿਕੇਸ਼ਨ ਆਪਦੇ ਹਿਸਾਬ ਨਾਲ ਕੀਤੀ ਹੋਊ ਵੀਰ ਭਰਾਵਾਂ ਨੇ, ਤਾਂ ਵੀ ਇਹ ਪੈਪ ਪੂਪ ਵਗੈਰਾ ਜਿਹੜੇ ਦੀਂਹਦੇ ਆਪਾਂ ਨੂੰ ਉਸ ਹਿਸਾਬ ਨਾਲ ਬਣੇ ਹੋਏ ਆ ਵਿੱਚੋਂ ਨਾ, ਹਨਾ, ਉਹਦੇ ਹਿਸਾਬ ਨਾਲ ਸੈਟਿੰਗ ਵਗੈਰਾ ਇਹਨਾਂ ਸਾਰੀ ਕੀਤੀ ਹੋਈ ਆ। ਤੇ ਬਾਕੀ ਇਹਦੀ ਫੁੱਲ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਨਹੀਂ ਗੱਲ। ਜਿੱਦੇ ਫੇਰ ਕਦੇ ਦੁਬਾਰਾ ਆਏ ਨਾ, ਇੱਥੇ ਕੋਈ ਬੰਦਾ ਉਹੋ ਜਿਹਾ ਮਿਲ ਕੇ ਨਾ ਸਾਰਾ ਫਿਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹਾਲੇ ਤਾਂ ਵੀਰ ਹੋਣਾਂ ਕੋਲੇ ਕੋਈ ਇੱਥੇ ਹੀ ਨਹੀਂ, ਕੋਈ ਜਹਾਜ਼ ਕੋਲੇ ਹੀ ਨਹੀਂ। ਆ ਵੀ ਇੱਥੇ ਲੰਘੇ ਜਾਂਦੇ ਵੀਰ ਨੂੰ ਪੁੱਛ ਲਿਆ ਵੀ ਲੋਕਲ ਇੱਥੋਂ, ਵੀਰ ਲੋਕਲ ਆ ਇੱਥੋਂ ਦਾ ਉਰੇ ਦਾ, ਵੀ ਆਹੀ ਰੋਡ ਦੇ ਉੱਤੇ ਵੀਰ ਦਾ ਘਰ ਆ ਇੱਥੇ ਜੀ, ਉਹਨੂੰ ਪੁੱਛ ਲਿਆ। ਵੀਰ ਨੇ ਬਸ ਇੰਨਾ ਕੁ ਦੱਸਿਆ ਵੀ ਕਹਿੰਦਾ ਵੀਰ ਵੀ ਉਹਨਾਂ ਦਾ ਯਾਰ ਇਹ ਬਈ, ਹਨਾ, ਪਲਾਂਟ ਵਾਲਿਆਂ ਦਾ ਇਹ ਵੀ ਹੋਟਲ ਬਣਾਇਆ ਸੀਗਾ। ਵੀ ਹੁਣ ਗਾਂਹ ਇਹਨਾਂ ਨੇ ਪਤਾ ਨਹੀਂ ਇਹਦਾ ਕੀ ਕਰਨਾ, ਵੀ ਦੁਬਾਰਾ ਨਵਾਂ ਬਣਾਉਣਾ ਜਾਂ ਇਹਨੂੰ ਰੈਨੋਵੇਸ਼ਨ ਕਰਕੇ ਮੋਡੀਫਿਕੇਸ਼ਨ ਹੋਰ ਜ਼ਿਆਦਾ ਵਧੀਆ ਕਰਕੇ, ਵੀ ਜਾਂ ਇਹਨਾਂ ਨੇ ਇੱਥੇ ਨਾ ਖੋਲ੍ਹਣਾ ਹੋਵੇ ਹੋਟਲ, ਇਹਨਾਂ ਨੇ ਕਿਹਾ ਵੀ ਇੱਧਰ ਰੋਡ ਦੇ ਉੱਤੇ ਖੋਲ੍ਹ ਦਿੰਦੇ ਆ, ਚਲੋ ਇਹ ਚੀਜ਼ ਹੋ ਸਕਦੀ। ਫੇਰ ਇੱਕ ਵਾਰ ਇੱਥੋਂ ਦੇਖੋ ਦੁਬਾਰਾ, ਫੇਰ ਇੱਕ ਵਾਰ ਜਹਾਜ਼ ਦੂਰੋਂ ਦੇਖੋ ਕਿੰਨਾ ਲੰਬਾ ਯਾਰ, ਉਹ ਉੱਥੇ ਤੱਕ ਜਾਂਦਾ ਬਾਈ। ਕੀ ਬਾਤਾਂ ਹੀ ਆ ਯਾਰ।